ਦੇਖੋ ਜੀ, ਬਹੁਤ ਵਧੀਆ ਰੁਝਾਨ ਹੈ ਤੇ ਪਹਿਲੀ ਵਾਰ ਬਰਨਾਲੇ 'ਚ ਕਿਸੇ ਨੇ ਦੇਖਿਆ ਕਿ ਬਾਕੀ ਸਾਰੀਆਂ ਪਾਰਟੀਆਂ ਨਿੰਦ ਕੇ ਵੋਟਾਂ ਮੰਗ ਰਹੀਆਂ ਤੇ ਪਹਿਲੀ ਪਾਰਟੀ ਹੈ ਵੀ ਜਿਹੜੀ ਆਪਣੇ 2.5 ਸਾਲ 'ਚ ਕੀਤੇ ਵਿਕਾਸ ਦੇ ਕੰਮਾਂ ਜਿਹੜੀ ਵੋਟ ਹੈ ਉਹ ਮੰਗ ਰਹੀ ਹੈ। ਤੇ ਤੁਸੀਂ ਤਾਂ ਸਾਰੇ ਮੈਨੂੰ ਕਵਰ ਜਿਹੜਾ ਕਰਦੇ ਰਹੇ ਹੋ ਕਿ ਹਜ਼ਾਰਾਂ ਜਿਹੜੇ ਇਕੱਲੇ ਪੁਰਾਣੀਆਂ ਸਰਕਾਰਾਂ ਵਾਂਗੂ ਨੀਂਹ ਪੱਥਰ ਨਹੀਂ ਰੱਖੇ, ਉਦਘਾਟਨ ਜਿਹੜੇ ਆ ਮੈਂ ਪਿਛਲੇ 2.5 ਸਾਲਾਂ 'ਚ ਜਿਹੜੇ ਆ ਬਰਨਾਲੇ ਦੇ ਵਿੱਚ ਕੀਤੇ ਆ। ਜਿਹੜੇ ਜ਼ਿਲ੍ਹੇ ਨੂੰ ਕਦੇ ਕਿਸੇ ਨੇ ਪੰਜੀ ਨਹੀਂ ਦਿੱਤੀ, ਉਹ ਜ਼ਿਲ੍ਹੇ ਦੇ ਵਿੱਚ ਜੇ ਸਾਰੇ ਮਹਿਕਮਿਆਂ ਦਾ ਜੋੜਨਾ ਹੋਵੇ ਤਾਂ 600 ਕਰੋੜ ਰੁਪਈਆ ਜਿਹੜਾ ਉਹ ਬਣਦਾ। 300 ਕਰੋੜ ਰੁਪਈਆ ਇਕੱਲੇ ਨਹਿਰੀ ਮਹਿਕਮੇ ਦਾ, ਤੁਸੀਂ ਸਾਰੇ ਜਾਣਦੇ ਹੋ। ਕਿਸੇ ਪਿੰਡ 5 ਕਰੋੜ ਦੀ ਪਾਈਪਲਾਈਨ, ਕਿਸੇ ਪਿੰਡ 10 ਕਰੋੜ ਦੀ, ਮੈਂ ਤਾਂ ਨਾਂ ਲੈ ਲੈ ਦੱਸ ਸਕਦਾ, ਸੰਘੇੜੇ 10 ਕਰੋੜ ਦੀ, ਭੂਰੇ 10 ਕਰੋੜ ਦੀ, ਨਹੀਂ 5-5 6-6 ਕਰੋੜ ਦੀ ਪਾਈਪਲਾਈਨ ਹਰ ਪਿੰਡ 'ਚ ਪਈ ਹੈ। 35 ਕਰੋੜ ਦੇ ਛੱਪੜ ਨੇ ਜਿਹੜੇ ਜਿਨ੍ਹਾਂ ਦਾ ਨਵੀਨੀਕਰਨ ਕੀਤਾ ਗਿਆ। 60 ਕਰੋੜ ਦੀਆਂ ਜਿਹੜੀਆਂ ਸੜਕਾਂ ਨੇ ਬਰਨਾਲੇ ਤੇ ਧਨੌਲੇ ਦੇ ਵਿੱਚ ਜਿਨ੍ਹਾਂ ਨੂੰ ਦੁਬਾਰਾ ਜਿਹੜਾ ਬਣਾਇਆ ਜਾ ਰਿਹਾ। 88 ਕਰੋੜ ਰੁਪਈਆ ਬਰਨਾਲੇ 'ਚ ਪੀਣ ਵਾਲੇ ਪਾਣੀ ਤੇ ਸੀਵਰੇਜ ਦੇ ਲਈ ਜਿਹੜਾ ਲੈ ਕੇ ਆਂਦਾ। 21 ਕਰੋੜ ਰੁਪਈਆ ਹਸਪੀਟਲ ਦੇ ਲਈ ਲੈ ਕੇ ਆਂਦਾ। ਸੋ ਇਸ ਤੋਂ ਇਲਾਵਾ 10 ਕਰੋੜ ਰੁਪਈਆ ਡੀਸੀ ਦਫ਼ਤਰ ਲਈ, ਕਰੋੜਾਂ ਰੁਪਈਆ। ਤੁਸੀਂ ਕਿਤੇ 11 ਤਾਂ ਲਾਇਬ੍ਰੇਰੀਆਂ ਬਣਾਤੀਆਂ ਜਿਨ੍ਹਾਂ ਦੇ 50-50 ਲੱਖ ਰੁਪਈਆ ਲੱਗਿਆ ਪਿੰਡਾਂ ਦੇ ਵਿੱਚ। ਸਾਰੇ 19 ਪਿੰਡ ਨੇ, 19 ਪਿੰਡਾਂ ਚੋਂ 11 ਚ ਲਾਇਬ੍ਰੇਰੀਆਂ, ਕਮਿਊਨਿਟੀ ਸੈਂਟਰ ਲਗਭਗ ਹਰ ਪਿੰਡ ਦੇ ਵਿੱਚ ਹੈ, 50-50 ਲੱਖ ਰੁਪਈਆ ਉਹਨਾਂ ਤੇ ਲੱਗਿਆ। ਸੋ ਹਰ ਪਿੰਡ 'ਚ ਮੈਂ ਤਾਂ ਜਾ ਕੇ ਚੈਲੰਜ ਆ ਜਿਹੜਾ ਉਹ ਕੀਤਾ ਵੀ ਭਾਈ ਅਸੀਂ ਨਹੀਂ ਕਹਿੰਦੇ ਸਾਰੇ ਕੰਮ ਹੋ ਗਏ, ਪਰ 2.5 ਸਾਲਾਂ 'ਚ ਅਸੀਂ ਜਿੰਨੇ ਪੈਸੇ ਦਿੱਤੇ ਆ, ਕਾਂਗਰਸ ਵਾਲਾ ਬੰਦਾ, ਉਹਨਾਂ ਦੀ 5 ਸਾਲ ਸਰਕਾਰ ਰਹੀ ਹੈ, ਕਿਸੇ ਪਿੰਡ 'ਚ ਖੜ੍ਹ ਕੇ ਗੱਲ ਕਹਿ ਦੇ ਵੀ ਇਦੂੰ 10ਵਾਂ ਹਿੱਸਾ ਵੀ ਉਹਨਾਂ ਨੇ ਕਦੇ ਕਿਸੇ ਪਿੰਡ 'ਚ ਦਿੱਤਾ, ਤੇ ਇਹਦਾ ਕਦੇ ਕਿਸੇ ਨੇ ਜਿਹੜਾ ਜਵਾਬ ਹੈ ਕਾਂਗਰਸ ਵੱਲੋਂ ਨਹੀਂ ਆਇਆ। ਮੈਂ ਤਾਂ ਵੱਡੀਆਂ ਰੈਲੀਆਂ ਤੋਂ ਮੁੱਖ ਮੰਤਰੀ ਸਾਹਿਬ ਆਏ ਧਨੌਲੇ, ਉੱਥੇ ਵੀ ਕਿਹਾ ਵੀ ਅਸੀਂ 50 ਕਰੋੜ ਦਿੱਤਾ, ਜੇ 5 ਦਿੱਤੇ ਹੁਣ ਧਨੌਲੇ 'ਚ, ਮੈਂ ਧਨੌਲੇ ਵਾਸੀਆਂ ਨੂੰ ਵੋਟਾਂ ਨੂੰ ਨਹੀਂ ਕਹਿੰਦਾ। ਸੋ ਇਹ ਗੱਲ ਨਾ ਦੀ ਸਾਰਿਆਂ 'ਚ ਚਰਚਾ ਤੇ ਲੋਕ ਇਸ ਗੱਲ ਦਾ ਅਹਿਸਾਸ ਕਰਦੇ ਆ ਵੀ ਯਾਰ ਮਸਾਂ 35 ਸਾਲ ਬਾਅਦ ਸਰਕਾਰ ਦੇਖੀ ਹੈ, ਜੇ ਸਰਕਾਰ ਨਾਲ ਤਾਰਾਂ ਜੁੜੀਆਂ ਤਾਂ ਇੰਨੇ ਪੈਸੇ ਆ ਜਿਹੜੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਆਏ। ਤੇ ਲੋਕਾਂ ਨੂੰ ਇਸ ਗੱਲ ਦਾ ਹੀ ਪਤਾ ਵੀ ਬੜੇ ਕੰਮ ਹੋ ਗਏ ਤੇ ਬੜੇ ਰਹਿੰਦੇ ਵੀ ਆ ਬਰਨਾਲੇ ਦੇ ਜਿਹੜੇ ਅਧੂਰੇ ਆ। ਤੇ ਅਰਵਿੰਦ ਕੇਜਰੀਵਾਲ ਜੀ ਕਹਿ ਕੇ ਵੀ ਗਿਆ, ਜਿਹੜੇ 4 ਪ੍ਰੋਜੈਕਟਾਂ ਦਾ ਅਨਾਉਂਸਮੈਂਟ ਜਿਹੜੀ ਆ ਕਰਕੇ ਗਏ ਆ ਵੀ ਇੱਕ ਆਊਟਰ ਬਾਉਂਡਰੀ ਆ ਜਿਹੜੀ ਉਹਨੂੰ 4 ਲੇਨ ਕਰਨਾ, ਜਿਹੜੀ ਰਿੰਗ ਰੋਡ ਆ ਬਰਨਾਲੇ ਦੀ, ਹੰਡਿਆਇਆ ਰੋਡ, ਜਿਹੜੀ ਧਨੌਲਾ ਰੋਡ, ਕਪਲ ਪੈਲਸ ਵਾਲੀ road, industrial focal point, trauma centre ਤੇ ਇੱਕ ਜਿਹੜਾ ਬਹੁਤ ਅੱਛੇ ਲੈਵਲ ਦਾ ਨੈਸ਼ਨਲ ਲੈਵਲ ਦਾ ਜਿਹੜਾ ਸਟੇਡੀਅਮ। ਤੇ ਨਾਲ ਉਹ ਕਹਿ ਕੇ ਹੀ ਗਿਆ ਵੀ ਭਾਈ ਪਹਿਲਾਂ ਸਰਕਾਰ ਦਾ ਬੰਦਾ ਹਰਿੰਦਰ ਧਾਲੀਵਾਲ ਨੂੰ ਜਿਤਾ ਕੇ ਭੇਜੋ, ਤਾਂ ਇਹ ਸਾਰੇ ਪ੍ਰੋਜੈਕਟ ਨੇ ਜਿਹੜੇ 2.5 ਸਾਲਾਂ ਦੇ ਅੰਦਰ ਅੰਦਰ ਕੰਪਲੀਟ ਹੋਣਗੇ। ਤੇ ਕੁਦਰਤੀ ਹੈ ਜਿੱਥੇ ਸਰਕਾਰ ਦਾ ਬੰਦਾ ਜਿੱਤੂਗਾ ਤਾਂ ਪੈਸੇ ਆਉਣੇ ਆ, ਨਹੀਂ ਵਿਰੋਧੀ ਦਾ ਤਾਂ ਇੰਨਾ ਕਹਿ ਕੇ ਸਰ ਜਾਂਦਾ ਵੀ ਅਸੀਂ ਕੀ ਕਰੀਏ ਜੀ, ਸਾਡੀ ਕਿਹੜਾ ਸਰਕਾਰ ਹੈ। ਸੋ ਲੋਕਾਂ ਨੇ ਸਰਕਾਰ ਦਾ ਸਵਾਦ ਦੇਖਿਆ ਵੀ ਕਰੋੜਾਂ ਰੁਪਈਆ ਆਇਆ ਤੇ ਆਉਣ ਵਾਲੇ ਸਮੇਂ 'ਚ ਵੀ ਬਰਨਾਲੇ ਦੀ ਤਰੱਕੀ ਲਈ, ਬਰਨਾਲੇ ਦੇ ਵਿਕਾਸ ਲਈ ਸਾਰੇ ਕਿਤੇ ਇੱਕੋ ਆਵਾਜ਼ ਹੈ ਵੀ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵੀ ਆਪਾਂ ਯਾਰ ਜਿਹਦੀ ਸਰਕਾਰ ਹੈ ਉਹਦਾ ਸਾਥ ਹੈ ਜਿਹੜਾ ਉਹ ਦੇਈਏ।